ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਗੁਰਸਿੱਖ ਵੀਰ ਸੀ, ਉਸ ਦੀਆਂ ਚਾਰ ਬੱਚੀਆਂ ਸਨ ਤੇ ਚਾਰਾਂ ਵਿੱਚੋਂ ਤਿੰਨਾਂ ਦਾ Gurbani ਵੱਲ ਬਹੁਤਾ ਧਿਆਨ ਨਹੀਂ ਸੀ। ਉਹਨਾਂ ਦਾ ਜ਼ਿਆਦਾ ਧਿਆਨ ਪੜ੍ਹਾਈ ਵੱਲ ਤੇ ਘੁੰਮਣ ਫਿਰਨ ਵੱਲ ਸੀ। ਜਿਹੜੀ ਸਭ ਤੋਂ ਛੋਟੀ ਸੀ, ਉਸ ਦਾ ਗੁਰੂ ਨਾਲ ਬਹੁਤ ਪਿਆਰ ਸੀ। ਉਹ ਗੁਰਦੁਆਰਾ ਸਾਹਿਬ ਵੀ ਜਾਂਦੀ ਸੀ। ਉਸ ਗੁਰਮੁਖ ਵੀਰ ਨੇ ਕਦੇ ਇਹ ਰੋਸ ਨਹੀਂ ਕੀਤਾ ਕਿ ਅਕਾਲ ਪੁਰਖ ਨੇ ਮੈਨੂੰ ਪੁੱਤਰ ਕਿਉਂ ਨਹੀਂ ਦਿੱਤਾ। ਉਹ Baba deep Singh ji ਦੇ ਦਰ ਤੇ ਬਹੁਤ ਜਾਂਦਾ ਸੀ ਦਰਸ਼ਨ ਮੇਲੇ ਕਰਨ ਵਾਸਤੇ। ਇਵੇਂ ਕਰਦੇ ਕਰਦੇ ਉਸ ਦੀਆਂ ਬੱਚੀਆਂ ਵੱਡੀਆਂ ਹੋਈਆਂ, ਕਾਰੋਬਾਰ ਛੋਟਾ ਸੀ, ਹੋਰ ਵੱਡਾ ਹੋਇਆ। ਫਿਰ ਪਹਿਲੀ ਬੱਚੀ ਦਾ ਵਿਆਹ ਕੀਤਾ, 8-9 ਮਹੀਨੇ ਬਾਅਦ ਦੂਜੀ ਦਾ ਵੀ ਕੀਤਾ ਤੇ 1.5-2 ਸਾਲ ਬਾਅਦ ਤੀਜੀ ਦਾ ਵੀ ਕਰ ਦਿੱਤਾ। ਇੱਦਾਂ ਹੀ ਫਿਰ ਚੌਥੀ ਦਾ ਵੀ ਕੀਤਾ। ਤੇ ਕਹਿੰਦਾ ਮੈਂ ਸੋਚਿਆ ਚਲੋ ਘਰ ਗਈਆਂ ਤੇ ਟੈਨਸ਼ਨ ਖਤਮ। ਕਹਿੰਦਾ ਕੀ ਹੋਇਆ ਕਿ ਵਿਆਹ ਤੋਂ 3 ਸਾਲ ਬਾਅਦ ਵੱਡੀ ਬੱਚੀ ਦੇ ਘਰ ਵਾਲੇ ਦੀ ਡੈਥ ਹੋ ਗਈ ਤੇ ਮੈਂ ਉਸ ਨੂੰ ਘਰ ਲੈ ਆਇਆ। ਇਵੇਂ ਕਰਦੇ ਕਰਦੇ ਥੋੜ੍ਹੇ ਟਾਈਮ ਬਾਅਦ ਦੂਜੀ ਬੱਚੀ ਦੇ ਘਰ ਵਾਲੇ ਦੀ ਵੀ ਡੈਥ ਹੋ ਗਈ। ਬੱਚੀਆਂ ਘਰ ਆ ਗਈਆਂ, ਬੜਾ ਦੁੱਖ ਹੋਇਆ ਤੇ ਮੈਨੂੰ ਟੈਨਸ਼ਨ ਨਾਲ ਹਾਰਟ ਅਟੈਕ ਆ ਗਿਆ। ਮੈਨੂੰ ਹਸਪੀਟਲ ਖੜਿਆ, ਠੀਕ ਹੋਇਆ। ਉਹਨਾਂ ਨੇ ਕਿਹਾ ਕੋਈ ਨਾ ਪਿਤਾ ਜੀ, ਤੁਸੀਂ ਫਿਕਰ ਨਾ ਕਰੋ, ਪਰ ਮੈਨੂੰ ਤਾਂ ਟੈਨਸ਼ਨ ਹੀ ਖਾਈ ਜਾਵੇ। ਫਿਰ ਕੀ ਹੋਇਆ ਕਿ ਤੀਸਰੀ ਬੱਚੀ, ਉਸਦੇ ਸਹੁਰੇ ਜੋ ਵੀ ਕਾਰੋਬਾਰ ਕਰਦੇ ਸੀ ਉਹ ਠੱਪ ਹੋ ਗਿਆ ਤੇ ਉਹਦੇ ਘਰ ਵੀ ਨਿੱਤ ਦਾ ਕਲੇਸ਼ ਪਿਆ ਰਹਿਣਾ ਤੇ ਉਹ ਵੀ ਘਰ ਆ ਗਈ। ਉਹ ਕਹਿੰਦਾ ਮੈਨੂੰ ਇਹ ਟੈਨਸ਼ਨ ਲੱਗੀ ਕਿ ਤਿੰਨ ਆ ਗਈਆਂ, ਕਿਤੇ ਚੌਥੀ ਵੀ ਨਾ ਆ ਜਾਵੇ। ਕਿ Baba deep Singh ji ਜਿਵੇਂ ਜਿਵੇਂ ਵਿਆਹੀਆਂ ਉਵੇਂ ਉਵੇਂ ਮੁੜ ਆਈਆਂ। ਏਡੇ ਮਾੜੇ ਕਰਮ ਨੇ ਮੇਰੇ ਤੇ ਨਾਲ ਹੀ ਇਹਨਾਂ ਬੱਚੀਆਂ ਦੇ। ਕਹਿੰਦਾ ਮੈਂ ਦੁਖੀ ਤਾਂ ਬਹੁਤ ਸੀ, ਪਰ ਬੱਚੀਆਂ ਨੂੰ ਵੀ ਕੁਝ ਨਹੀਂ ਸੀ ਕਹਿੰਦਾ। ਫਿਰ ਦੋਵਾਂ ਬੱਚੀਆਂ ਦਾ ਦੁਬਾਰਾ ਵਿਆਹ ਕੀਤਾ ਅਤੇ ਫਿਰ ਤੀਜੀ ਜਿਹੜੀ ਲੜ ਕੇ ਆਈ ਸੀ, ਉਹਦੇ ਘਰ ਦੇ ਕਹਿੰਦੇ ਅਸੀਂ ਨਹੀਂ ਇਹਨੂੰ ਖੜਨਾ, ਸਾਡੇ ਘਰ ਤਾਂ ਅੱਗੇ ਹੀ ਪੈਸੇ ਨਹੀਂ ਹੈਗੇ। ਕਹਿੰਦਾ ਮੈਂ ਕਿਸੇ ਨੂੰ ਦੋਸ਼ ਨਾ ਦਿੱਤਾ ਕਿ ਚਲੋ ਆਪੇ ਮਹਾਰਾਜ ਜੀ ਕਰਨਗੇ। ਕਹਿੰਦਾ ਮੈਂ Guru Ramdas ji ਦੇ ਦਰ ਤੇ ਗਿਆ, Baba deep Singh ji ਦੇ ਦਰ ਤੇ ਗਿਆ ਤੇ ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾਈ ਤੇ ਉੱਥੇ ਇੱਕ ਸਿੰਘ ਸਨ, ਉਹਨਾਂ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ ਸੀ, ਭਾਵ ਜਦੋਂ ਮੈਂ ਛੋਟਾ ਜਿਹਾ ਸੀ ਆਪਣੇ ਮਾਂ-ਪਿਓ ਨਾਲ ਜਾਂਦਾ ਸੀ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ। ਉਹ ਸਿੰਘ ਜ਼ਿਆਦਾਤਰ ਜੋੜਾ ਘਰ ਵਿੱਚ ਹੀ ਟੱਕਰਦਾ ਸੀ। ਮੈਂ ਉਹਨਾਂ ਨੂੰ ਸਾਰੀ ਵਾਰਤਾ ਸੁਣਾਈ ਕਿ ਇਵੇਂ ਇਵੇਂ ਮੈਂ ਆਪਣੀਆਂ ਬੱਚੀਆਂ ਦਾ ਵਿਆਹ ਕੀਤਾ ਤੇ ਦੋਵਾਂ ਦੇ ਘਰ ਵਾਲਿਆਂ ਦੀ ਡੈਥ ਹੋ ਗਈ ਤੇ ਉਹ ਵਾਪਸ ਆ ਗਈਆਂ ਤੇ ਤੀਜੀ ਲੜ ਕੇ ਵਾਪਸ ਆ ਗਈ। ਦੋਵਾਂ ਦਾ ਤੇ ਮੈਂ ਵਿਆਹ ਕਰ ਦਿੱਤਾ, ਪਰ ਤੀਜੀ ਦੇ ਘਰ ਦੇ ਕਹਿੰਦੇ ਨੇ ਅਸੀਂ ਨਹੀਂ ਲੈ ਕੇ ਜਾਣਾ। ਤੇ ਉਹ ਗੁਰਸਿੱਖ ਕਹਿੰਦੇ ਫਿਕਰ ਨਾ ਕਰ, ਤੂੰ ਇੱਥੇ ਆਉਂਦਾ ਤਾਂ ਹੈ ਹੀ, ਤੂੰ ਚੌਪਹਿਰਾ ਕੱਟ ਕੇ ਜਾਇਆ ਕਰ, ਆਪੇ ਮਿਹਰ ਹੋ ਜਾਣੀ ਆ। ਕਹਿੰਦਾ ਮੈਨੂੰ ਇਹੀ ਟੈਨਸ਼ਨ ਆ ਕਿ ਮੇਰੀਆਂ ਬੱਚੀਆਂ ਦੇ ਕਰਮ ਕਿੱਦਾਂ ਦੇ ਨੇ। ਹੁਣ ਜਿਹੜੇ ਘਰ ਵਿਆਹੀਆਂ ਗਈਆਂ ਨੇ ਉਹ ਵੀ ਕਹਿੰਦੇ ਜਦੋਂ ਦੀਆਂ ਸਾਡੇ ਘਰ ਆਈਆਂ ਨੇ ਸਾਡੇ ਸਾਰੇ ਕੰਮ ਹੀ ਪੁੱਠੇ ਹੋ ਗਏ। ਕਹਿੰਦਾ ਜਿਹੜੀ ਮੈਂ ਸਭ ਤੋਂ ਛੋਟੀ ਬੱਚੀ ਦਾ ਵਿਆਹ ਕੀਤਾ ਸੀ ਉਹਦੇ ਘਰੋਂ ਕੋਈ ਉਲਾਂਭਾ ਨਹੀਂ ਆਇਆ, ਨਾ ਹੀ ਉਹ ਮੇਰੀ ਬੱਚੀ ਨੂੰ ਤੰਗ ਕਰਦੇ ਨੇ, ਉਹ ਬਹੁਤ ਸੁਖੀ ਹੈ। ਤੇ ਮੈਂ ਇੱਕ ਦਿਨ ਉਹਨੂੰ ਮਿਲਣ ਗਿਆ, ਉਹ ਸਾਰਾ ਪਰਿਵਾਰ ਇਕੱਠੇ ਬੈਠੇ ਸਨ। ਮੈਂ ਬਹੁਤ ਖੁਸ਼ ਹੋਇਆ ਕਿ ਚਲੋ ਇੱਕ ਧੀ ਤਾਂ ਸੁਖੀ ਹੈ। ਮੈਂ ਆਪਣੀ ਧੀ ਨੂੰ ਵੀ ਕਿਹਾ ਕਿ ਧੀਏ, ਦੋਵਾਂ ਧੀਆਂ ਨਾਲ ਤੇ ਚਲੋ ਏਦਾਂ ਹੋਇਆ, ਰੱਬ ਦੀ ਰਜ਼ਾ ਏ, ਪਰ ਤੂੰ ਆਪਣੀ ਤੀਜੀ ਭੈਣ ਨੂੰ ਸਮਝਾ ਕਿ ਉਹ ਘਰ ਜਾਵੇ। ਉਹ ਕਹਿੰਦੀ ਪਿਤਾ ਜੀ ਕਿਸੇ ਨੂੰ ਸਮਝਾਇਆ ਕੁਝ ਨਹੀਂ ਹੁੰਦਾ, ਤੁਸੀਂ ਅਰਦਾਸ ਬੇਨਤੀ ਕਰਿਆ ਕਰੋ, ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਕਰੋ, ਜਿੱਦਾਂ ਇਹ ਆਈ ਹੈ ਉੱਦਾਂ ਹੀ ਘਰ ਚਲੀ ਜਾਵੇਗੀ। ਤੇ ਜਿਹੜਾ ਤੁਹਾਨੂੰ ਦੂਜੀਆਂ ਧੀਆਂ ਵਿਆਹੀਆਂ ਦਾ ਵੀ ਫਿਕਰ ਹੈ ਉਹ ਵੀ ਖਤਮ ਹੋ ਜਾਏਗਾ। ਕਹਿੰਦੀ ਪਿਤਾ ਜੀ ਮੈਂ ਸੁਖੀ ਇਸ ਲਈ ਨਹੀਂ ਕਿ ਮੈਂ ਕੰਮ ਕਰਦੀ ਹਾਂ, ਅਸੀਂ ਸਾਰਾ ਪਰਿਵਾਰ ਸੁਖੀ ਤਾਂ ਹਾਂ ਕਿ ਸਾਡਾ ਸਾਰਾ ਪਰਿਵਾਰ ਅੰਮ੍ਰਿਤ ਵੇਲੇ ਉੱਠਦਾ ਏ ਤੇ ਫਿਰ ਬਾਬਾ ਦੀਪ ਸਿੰਘ ਜੀ ਦਾ Chaupehra sahib ਕੱਟਦੇ ਹਾਂ, ਬਾਬਾ ਦੀਪ ਸਿੰਘ ਜੀ ਦਾ ਨਾਮ ਦੀ ਜੋਤ ਜਗਾਉਂਦੇ ਹਾਂ, ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਜਗਾਉਂਦੇ ਹਾਂ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ ਸਾਡੇ ਤੇ, ਤਾਂ ਮੇਰਾ ਘਰ ਸੁਖੀ ਹੈ। ਤੁਸੀਂ ਵੀ ਏਦਾਂ ਕਰੋ, ਜੇ ਬਾਬਾ ਜੀ ਦੇ ਦਰ ਤੇ ਨਹੀਂ ਜਾ ਸਕਦੇ ਤਾਂ ਘਰ ਚੌਪਹਿਰੇ ਕੱਟਣੇ ਸ਼ੁਰੂ ਕਰੋ।
ਉਹ ਗੁਰਮੁਖ ਵੀਰ ਕਹਿੰਦਾ ਕਿ ਮੇਰੀ ਬੇਟੀ ਦੀ ਗੱਲ ਸੁਣ ਕੇ ਮੇਰੇ ਮਨ ਨੂੰ ਬੜੀ ਧਰਵਾਸ ਮਿਲੀ ਤੇ ਮੈਂ ਇੱਦਾਂ ਹੀ ਕੀਤਾ। ਮੈਂ ਆਪਣੀ ਘਰਵਾਲੀ ਨਾਲ ਗੱਲ ਕੀਤੀ, ਉਹ ਵੀ ਬਾਣੀ ਪੜ੍ਹਦੀ ਸੀ, ਮੈਂ ਵੀ ਬਾਣੀ ਪੜ੍ਹਦਾ ਸੀ, ਪਰ ਅਸੀਂ ਕਦੇ ਅੰਮ੍ਰਿਤ ਵੇਲੇ ਨਹੀਂ ਸੀ ਉੱਠੇ। ਪਰ ਫਿਰ ਅਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ। ਕਹਿੰਦਾ ਮੈਂ ਪਹਿਲਾ Chaupehra sahib ਘਰੇ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾ ਕੇ ਕੱਟਿਆ ਤੇ ਚੁਪਹਿਰਾ ਕੱਟਣ ਤੋਂ 2-3 ਬਾਅਦ ਮੇਰੀ ਤੀਜੀ ਧੀ ਦਾ ਘਰ ਵਾਲਾ ਆਇਆ ਤੇ ਕਹਿੰਦਾ ਅਸੀਂ ਰੋਟੀ ਤੋਂ ਬਹੁਤ ਤੰਗ ਆਂ, ਜੋ ਵੀ ਸਾਡੇ ਤੋਂ ਗਲਤੀ ਹੋਈ, ਚਾਹੇ ਇਹਨੇ ਸਾਨੂੰ ਕੁਝ ਕਿਹਾ ਚਾਹੇ ਅਸੀਂ ਕਿਹਾ, ਸਾਨੂੰ ਮਾਫ ਕਰੋ ਤੇ ਇਹਨੂੰ ਘਰੇ ਭੇਜ ਦਿਓ। ਕਹਿੰਦਾ ਮੈਂ ਕੀ ਕਹਿਣਾ ਸੀ, ਧੀ ਤਾਂ ਵਸਾਉਣੀ ਸੀ। ਮੈਂ ਕਿਹਾ ਕੋਈ ਨਾ ਧੀਏ, ਤੂੰ ਚਲੀ ਜਾ। ਮੈਂ ਤਿੰਨਾਂ ਧੀਆਂ ਨੂੰ ਕਿਹਾ ਤੁਸੀਂ ਵੀ Chaupehra sahib ਕੱਟੋ ਤੇ ਮੈਂ ਵੀ ਧੀਆਂ ਦੇ ਨਾਮ ਦਾ Chaupehra sahib ਕੱਟਦਾ ਸੀ। ਮੇਰੀ ਮੰਨ ਕੇ ਉਹ ਵੀ ਕੱਟਣ ਲੱਗ ਪਈਆਂ ਤੇ 2-3 ਮਹੀਨਿਆਂ 'ਚ ਐਸੀ ਕਿਰਪਾ ਹੋਈ ਤੇ ਤੀਜੀ ਧੀ ਦਾ ਕਾਰੋਬਾਰ ਵੀ ਚੜ੍ਹ ਗਿਆ। ਤੇ ਜਦੋਂ ਮੈਂ ਉੱਥੇ ਗਿਆ ਤਾਂ ਉਹਦੇ ਘਰ ਦੇ ਕਹਿੰਦੇ ਕਿ ਸਾਨੂੰ ਨੂੰਹ ਹੀ ਬੜੀ ਚੰਗੀ ਮਿਲੀ ਆ, ਇਹ ਵੀ ਰੱਬ ਰੱਬ ਕਰਦੀ ਐ ਤੇ ਇਹਦੇ ਪਿੱਛੇ ਅਸੀਂ ਵੀ ਕਰਦੇ ਹਾਂ। ਮੈਂ ਆਪਣੀ ਧੀ ਨੂੰ ਕਿਹਾ ਕਿ ਧੀਏ, ਇਹ ਸਾਰੀ ਖੇਡ ਬਾਬਾ ਦੀਪ ਸਿੰਘ ਜੀ ਦੀ ਵਰਤ ਰਹੀ ਹੈ। ਉਹ ਵੀ ਕਹਿੰਦੀ ਹਾਂਜੀ ਪਿਤਾ ਜੀ, ਸਾਰੇ ਮੈਨੂੰ ਚੱਜ ਨਾਲ ਬੁਲਾਉਂਦੇ ਵੀ ਨਹੀਂ ਸੀ ਤੇ ਹੁਣ ਮੈਨੂੰ ਧੀ ਤੋਂ ਬਿਨਾਂ ਬੁਲਾਉਂਦੇ ਨਹੀਂ। ਫਿਰ ਉਹ ਕਹਿੰਦਾ ਮੈਂ ਦੂਜੀ ਧੀ ਦੇ ਘਰ ਗਿਆ, ਉਹਦਾ ਪਰਿਵਾਰ ਵੀ ਇੱਦਾਂ ਹੀ ਕਹਿੰਦਾ। ਉਹ ਵੀ ਕਹਿੰਦੀ ਪਿਤਾ ਜੀ, ਸੱਸ ਮੈਨੂੰ ਤਾਨੇ ਮਿਹਣੇ ਦਿੰਦੀ ਸੀ, ਪਰ ਬਾਬਾ ਦੀਪ ਸਿੰਘ ਜੀ ਦੀ ਹੁਣ ਇੰਨੀ ਕਿਰਪਾ ਹੈ, ਮੇਰੀ ਸੱਸ ਦਾ ਸੁਭਾਅ ਹੀ ਬਦਲ ਗਿਆ ਤੇ ਮੈਂ ਹੁਣ ਸੁਖੀ ਹਾਂ। ਸੰਗਤ ਜੀ, ਜਿਨ੍ਹਾਂ ਘਰਾਂ ਵਿੱਚ ਬਾਬਾ ਦੀਪ ਸਿੰਘ ਜੀ ਦਾ ਨਾਮ ਹੈ, ਜਿੱਥੇ ਚੁਪਹਿਰੇ ਕੱਟੇ ਜਾਂਦੇ ਨੇ, ਉਹਨਾਂ ਘਰਾਂ ਵਿੱਚ ਸਦਾ ਸੁੱਖ ਰਹਿੰਦੇ ਨੇ। ਉਹ ਕਦੇ ਦੁਖੀ ਨਹੀਂ ਹੁੰਦੇ, ਦੁੱਖ ਆਉਣ ਵੀ ਤਾਂ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੇ, ਉਹ ਖੁਸ਼ ਹੋ ਕੇ ਹੀ ਦੁੱਖ ਨੂੰ ਕੱਟ ਲੈਂਦੇ ਨੇ। ਇੰਨੀ ਕਿਰਪਾ ਹੈ ਬਾਬਾ ਦੀਪ ਸਿੰਘ ਜੀ ਦੀ। ਇਸ ਲਈ ਸੰਗਤ ਜੀ, ਬਹਿੰਦੇ ਉੱਠਦੇ, ਖਾਂਦੇ ਪੀਂਦੇ, ਤੁਰਦੇ ਫਿਰਦੇ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਕਰੋ, ਫਿਰ ਦੇਖਣਾ ਕਿੱਦਾਂ ਦਿਨ ਬਦਲਦੇ ਨੇ। ਦੁੱਖ ਵੇਲੇ, ਸੁੱਖ ਵੇਲੇ, ਹਰ ਵੇਲੇ ਪਰਮਾਤਮਾ ਨਾਲ ਜੁੜੋ, ਸਦਾ ਸੁਖੀ ਰਹੋਗੇ, ਦੁੱਖ ਭੁੱਲ ਹੀ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।